ਓਏ ਨਹੀਂ ਨਹੀਂ, ਐਡੀ ਗੱਲ ਨਹੀਂ ਹੈਗੀ। ਤੂੰ ਮੇਰੀ ਗੱਲ ਸੁਣ, ਆਪਾਂ ਵਧੀਆ ਤਰੀਕੇ ਨਾਲ ਵਧੀਆ ਪੈਲਸ 'ਚ ਵਿਆਹ ਕਰਾਂਗੇ। ਹਾਂ, ਛਿੰਦੇ ਹੋਰ ਨੇ ਜਿੱਥੇ ਕੀਤਾ ਸੀ ਨਾ, ਉਦੋਂ ਵਧੀਆ ਘੈਂਟ ਪੈਲਸ ਦੇ ਵਿੱਚ। ਯਾਰ ਐ ਤਾਂ ਫਿਰ ਆਪਣਾ ਸ਼ਰੀਕੇ 'ਚ ਨੱਕ ਹੀ ਨਹੀਂ ਰਹਿਣਾ, ਸਮਝ ਗਿਆ ਨਾ ਤੂੰ ਮੇਰੀ? ਐ ਵੀਰੇ ਆਪਾਂ ਆਪਣਾ ਨੱਕ ਥੋੜੀ ਵਢਾਉਣਾ। ਔਰ ਇੱਕ ਮਿੰਟ ਯਾਰ, ਹੈ ਮੈਂ ਤੈਨੂੰ ਕਰਦਾ ਫੋਨ। ਹਾਂ ਬਈ, ਤੈਨੂੰ ਕੀ ਪ੍ਰੋਬਲਮ ਹੈ? ਤੂੰ ਕਿਵੇਂ ਭੜਕੇ ਫਿਰਦਾ ਹੈ?
ਉਹ ਚਾਚਾ, ਮੈਨੂੰ ਇੱਕ ਗੱਲ ਦੱਸ ਯਾਰ ਤੂੰ, ਹੈ ਮੈਂ ਤੈਨੂੰ ਕਿੱਦੇ ਸਟਾਂਪ ਤੇ ਲਿਖਿਆ ਹੈ ਜਾਂ ਐਫੀਡੇਵਿਟ ਲਿਖ ਕੇ ਦਿੱਤਾ ਹੈ ਵੀ ਜੇ ਤੂੰ ਐ ਨਾ ਕੀਤਾ ਤਾਂ ਮੈਂ ਨਹੀਂ ਰਹਿਣਾ? ਕਿੱਦੇ ਕਿਹਾ ਮੈਂ? ਕਿਉਂ ਨਹੀਂ ਰਹਿਣਾ ਮੈਂ? ਤੁਸੀਂ ਲੋਕਾਂ ਨੇ ਯਾਰ ਮੈਨੂੰ ਖਾਮਖਾ ਬਦਨਾਮ ਕਰ ਰੱਖਿਆ ਹੈ।
ਯਾਰ ਤੂੰ ਕਿਹਾ ਨਹੀਂ ਸੀ ਮੈਨੂੰ ਕਿ ਮੈਂ ਨਹੀਂ ਰਹਿਣਾ?
ਉਹ ਕਿਉਂ ਚਾਚਾ, ਤੂੰ ਸਿਆਣਾ ਬਣਾ ਬੰਦਾ ਹੋ ਕੇ ਝੂਠ ਬੋਲਦਾ ਯਾਰ, ਹੈ? ਮੈਨੂੰ ਮੇਰੀਆਂ ਦੋਵੇਂ ਗਲੀਆਂ ਦੀ ਸਹੁੰ, ਅੰਦਰ ਲੱਗੇ ਚੂਹੇ ਦੀ ਸਹੁੰ, ਜੇ ਮੈਂ ਕਦੇ ਤੈਨੂੰ ਇਹੋ ਜਿਹੀ ਬਕਵਾਸ ਮਾਰੀ ਹੋਵੇ। ਨਾਲੇ ਕਹਿੰਦੇ ਇੰਡੀਆ 'ਚ ਝੂਠ ਮਾਰਨਾ ਜੁਰਮ ਹੈ, ਤੂੰ ਝੂਠ ਵੀ ਬਹੁਤ ਮਾਰਦਾ ਹੈ, ਫੁਕਰੀਆਂ ਵੀ ਬਹੁਤ ਮਾਰਦਾ ਹੈ। ਤੇਰੀ ਤਾਂ ਫਿਰ ਫਾਂਸੀ ਬਣਦੀ ਹੈ ਚਾਚਾ। ਭੋਰਨ ਨੂੰ ਤੂੰ ਉਸਤਾਦ ਹੈ, ਇੰਨੀ ਬਰੀਕ ਤਾਂ ਦਿੱਲੀ ਵਾਲੇ ਲਾਲੇ ਨਹੀਂ ਭੋਰਦੇ। ਕਿਉਂ ਬਦਨਾਮ ਕਰਦਾ ਤੂੰ ਮੈਨੂੰ?